ਕਰਿਆਨੇ ਦੇ ਦੁਕਾਨਦਾਰ ਨੂੰ ਦੁਕਾਨ ਤੋਂ ਕੁਝ ਪਲ ਹੀ ਲਈ ਓਹਲੇ ਹੋਣਾ ਮਹਿੰਗਾ ਪੈ ਗਿਆ। ਦੁਕਾਨ ਖਾਲੀ ਹੋਣ ਦੀ ਤੱਕ ਵਿੱਚ ਬੈਠੇ ਚੋਰ ਨੇ ਕੁਝ ਹੀ ਸਕਿੰਟਾਂ ਦੇ ਵਿੱਚ ਦੁਕਾਨ ਅੰਦਰ ਵੜ ਕੇ ਗੱਲਾ ਸਾਫ਼ ਕਰ ਦਿੱਤਾ। ਹਾਲਾਂਕਿ ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਗਈ ਹੈ, ਪਰ ਮੂੰਹ ਸਿਰ ਕੱਪੜੇ ਨਾਲ ਲਪੇਟੇ ਹੋਣ ਚੋਰ ਦੀ ਪਹਿਚਾਣ ਕਰਨਾ ਦੁਕਾਨਦਾਰ ਲਈ ਮੁਸ਼ਕਲ ਹੋ ਰਿਹਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਪਹਿਲਾਂ ਇਹ ਸੀਸੀਟੀਵੀ ਫੁਟੇਜ।
ਪਾਪਾ ਹੁਣੇ ਪੈਸੇ ਕੱਢ ਕੇ ਲੈ ਗਿਆ ਗੱਲੇ ਚੋਂ, ਆ ਵੇਖ ਲੈ। ਉਹ ਕਿੰਨੇ ਪੈਸੇ ਪਾਇਆ ਤੂੰ? ਕਿੰਨੀ ਪੈਸੇ ਹੈ ਨਹੀਂ ਗੱਲੇ 'ਚ ਭੈਣ ਚੋਦ।
ਕਿੰਨੇ ਵਜੇ ਕੱਢੇ?
ਟਾਈਮ ਗਲਤ ਆ, ਉਹ ਵੇ ਤੇਰੇ ਸਾਹਮਣੇ ਕੱਢ ਕੇ ਲੈ ਗਿਆ ਨਹੀਂ ਉਹ ਵੇਖ ਲਾ।
ਹੈ ਕੌਣ ਆ? ਹੁਣੇ ਹੁਣੇ ਚੋਰੀ ਕਰਕੇ ਲੈ ਗਿਆ ਕੋਈ ਗੱਲੇ ਚੋਂ।
ਤੁਹਾਡੀ ਜੀ?
ਆਹੋ।
ਦੁਕਾਨ ਤੇ?
ਆਹੋ।
ਤੂੰ ਥੱਲੇ ਜਾ ਕੇ ਤੇ ਹੁੰਜਣ ਲੱਗ ਪਈ ਵੀ ਭੈਣ ਚੋ ਬਾਅਦ ਚ ਹੁੰਜਣ ਵੜੀ।
ਨਹੀਂ, ਮੈਂ ਤੇ ਪੌੜੀਆਂ ਹੀ।
ਸਿੰਘ ਆ ਜੀ, ਤੇ ਮੇਰੀ ਕਰਿਆਨੇ ਦੀ ਸ਼ਾਪ ਆ ਆਲੇ ਚੱਕ ਪਿੰਡ ਦੇ ਵਿੱਚ ਮੇਨ ਰੋਡ ਦੇ ਉੱਤੇ, ਏ ਰਾਈਟ ਪ੍ਰਾਈਸ ਸ਼ਾਪ ਕਰਕੇ। 3:30 ਵਜੇ ਮੈਂ ਬਾਜ਼ਾਰ ਨੂੰ ਗਿਆ ਤੇ ਮਾਤਾ ਮੇਰੇ ਥੱਲੇ ਝਾੜੂ ਮਾਰਦੇ ਪਏ ਨੇ ਤੇ ਇੱਕ ਸ਼ਖਸ ਬਾਹਰੋਂ ਆਇਆ ਬੜੀ ਤੇਜ਼ੀ ਦੇ ਨਾਲ। ਉਸਨੇ ਗੱਲੇ ਦੇ ਵਿੱਚੋਂ ਮੇਰਾ 6-7 ਹਜ਼ਾਰ ਰੁਪਈਆ ਕੱਢਿਆ ਔਰ ਛੇਤੀ ਨਾਲ ਹੀ ਬੜੇ ਹੀ ਚਲਾਕੀ ਦੇ ਨਾਲ ਇੱਥੋਂ ਦੌੜ ਗਿਆ। ਦੇਖੋ ਕਿ 2 ਮਿੰਟ ਦੇ ਵਿੱਚ ਐਡੇ ਐਡੇ ਵੱਡੇ ਕਾਰਨਾਮੇ ਹੋ ਰਹੇ ਆ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਤੇ ਥੋੜ੍ਹੀ ਜਿਹੀ ਠੱਲ੍ਹ ਪਾਈ ਜਾਵੇ ਔਰ ਬੰਦਿਆਂ ਨੂੰ ਕਾਬੂ ਕੀਤਾ ਜਾਵੇ ਔਰ ਸਾਡੀ ਮਦਦ ਕੀਤੀ ਜਾਵੇ।
ਮਾਤਾ ਜੀ ਦੁਕਾਨ ਤੇ ਹੀ ਉਹਨਾਂ ਦੇ ਸਾਹਮਣੇ ਹੀ ਆ?
ਮਾਤਾ ਜੀ ਦੁਕਾਨ ਤੋਂ ਥੋੜ੍ਹਾ ਥੱਲੇ ਸੀਗੇ, ਥੱਲੇ ਆਪਣਾ ਅੰਡਰਗਰਾਉਂਡ ਬਣਾਇਆ ਹੋਇਆ ਜਿੱਥੇ ਸਾਰਾ ਸਮਾਨ ਰੱਖਿਆ, ਉੱਥੇ ਝਾੜੂ ਮਾਰਦੇ ਪਏ ਸੀ ਥੱਲੇ।
ਇੱਕ ਮਿੰਟ ਲਈ ਗਏ ਸੀ ਤੇ ਆ ਕੇ?
ਹਾਂਜੀ, 1 ਮਿੰਟ ਵਾਸਤੇ ਥੱਲੇ ਗਏ ਤੇ ਓਨੇ ਚਿਰ ਦੇ ਵਿੱਚ ਹੀ ਉਹ ਬੰਦਾ ਕਾਂਡ ਕਰਕੇ ਤੇ ਦੌੜ ਗਿਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਪੁਲਿਸ ਤੋਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਫੜਿਆ ਜਾਵੇ ਔਰ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ।